ਦੀ ਗੁਰੂ ਮਹੱਲਾ ਪੀਜ ਇੱਕ ਪੀਰ ਰਾਗ ਹੈ ਆਪਲ ਹੋਵਾ ਗੁਰੂ ਜੀ ਦਾ ਕਲਪਨਾ ਰਹੀ ਜੀ ਦੀ ਸੰਗਦੀ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸਭੇ ਗੁਰੂ ਜੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਸੂਬਾ ਪਾਤਸ਼ਾਹ ਜੀ ਗੋਬਨ ਨਵਾਜੇ ਮੇਰੇ ਅਮਰਤ ਨਾਮ ਦਾ ਪ੍ਰਕਾਸ਼ ਕਰ ਰਹੇ ਹਨ ਕੀ ਗੁਰੂ ਮਹਾਰਾਜ ਜੀ ਦੇ ਲਈ ਬੜੇ سارے ਲੋਕ ਸੌਧੀਆਂ ਗੱਲਾਂ ਵਾਸਤੇ ਪੁੱਛਣ ਆਪੇ ਸਹੀ ਦੇ ਰੂਪ ਵਿੱਚ ਪਰਖਣ ਕਰਨੇ ਸਾਨੂੰ ਉਹਨਾਂ ਦੇ ਪਰਖਾਂ ਕਰਕੇ ਗੁਰੂ ਮਹਾਰਾਜ ਸਾਹਿਬ ਅੰਮ੍ਰਿਤ ਰੂਪ ਵਿੱਚ ਸ੍ਰੀ ਸੁਖਵੰਦ ਘਾਉ ਚਾਰਦੇ ਹਨ ਜਿਨ੍ਹਾਂ ਨੂੰ ਸਤੰਤਾ ਕਰਕੇ ਇਹ ਨਹੀਂ ਆਉਂਦੀ ਕਿ ਹਾਰਾਂ ਦੀ ਸਿੱਧੀ ਹੁੰਦੀ ਹੈ ਕਿ ਪਰਮਾਤਮਾ ਦੀ ਪ੍ਰਾਪਤੀ ਹੋ ਸਕੇ ਐਸਾ ਦੇਸ਼ ਮਾਰੇ ਬਖਸ਼ੀ ਹਾਨੋ ਗੁਰੂ ਰਾਜ ਮਹੱਲਾ ਤੀਜਾ ਇੱਕ ਪੇਰ ਰਾਵ ਹੈ ਆਪਣੋ ਗੁਰੂ ਮਹਾਰਾਜ ਕੁਪਤੀ ਆਪਦੇ ਦੇ ਸਿਰਫ ਨੇ ਰਾਵ ਹੈ ਮੰਨ ਲਿਆ ਹਨ ਇਸਤਰੀਆਂ ਆਹ ਕਹੇ ਦਰ ਪੁੱਛੋ ਜਾ ਗੁਰੂ ਮਹਾਰਾਜ ਕੀ ਦੇਰ ਤੀਜਾ ਆ ਕੇ ਪੁੱਛਣਾ ਕਰਾਂ ਕਿ ਮੈਂ ਪਤੀ ਦੀ ਪ੍ਰਸ਼ੰਤਾ ਕਿਵੇਂ ਕਰਾਂ ਇਸੇ ਪ੍ਰਕਾਰ ਜਿਤ ਫਿਰ ਰਾਮ ਹੈ ਆਪਣੋ ਜਿਤ ਪਤਿਏ ਪਰਮੇਸ਼ਰ ਨੇ ਕਾਲਪੁਰਖ ਵਾਹਿਗੁਰੂ ਉਸ ਦੇ ਆਪਣੇ ਜੀ ਰਾਜਾ ਉਚਾਰਨਾ ਕਰ ਰੂ ਹੈ ਉਸ ਦੇ 라ਵਣ ਆਨੰਦ ਮਾਨਣਾ ਕਰਦੇ ਹਨ ਉਹ ਤਤ ਗ੍ਰਿਪੇ ਹਨ ਬ੍ਰਹਮ ਜਾਨੀ ਹਨ ਮੈਂ ਪੈ ਗਰ ਪੁੱਛੂ ਜੀ ਮਹਾਰਾਜ ਮਹਾਰਾਜ ਸਾਹਿਬ ਦੇ ਸ਼੍ਰੀਪ ਦੀ ਸਿੱਚਾ ਆਪੇ ਤੋਂ ਜਿਨਾਂ ਦੀ ਜੋਗਣ ਹਾਂ ਮੈਂ ਕੀ ਉਹ ਦਰ ਕੇ ਆਪ ਤੋਂ ਬਿਨਾਂ ਜਾ ਕੇ ਪੁੱਛਣਾ ਕਰਾਂ ਆਗ੍ਰੇ ਕੋ ਸੰਗਤ ਰੂਪੀ ਦਰ ਹੈ ਮੇਰੇ ਵਾਸਤੇ ਸਤਿਗੁਰੂ ਦੀ ਭਾਉ ਕਰੇ ਪਰਸਨ ਜੀ ਉਹ ਉੱਤੇ ਬੰਦਿਰ ਹੋਣ ਸਤਿਗੁਰੂ ਦੀ ਭਾਉ ਕਰੇ ਕੋਈ ਸਤਿਗੁਰੂ ਸਾਹਿਬ ਦਾ ਸੇਵਨ ਕਰੀਂ ਤਾਂ ਪ੍ਰੇਮ ਕਰਕੇ ਮੈਂ ਤੇਰੇ ਦੇਹ ਮਿਲਾ ਜਦੋਂ ਜਦੋਂ ਸਤਿਗੁਰੂ ਜੀ ਪ੍ਰਸੰਨ ਹੋਣ ਤੇਰੇ ਪ੍ਰੇਮ ਕਰਕੇ ਕੁੱਝ ਨ ਸਿਖਾ ਮੰਗ ਲਿਆ ਜੋ ਕੁਝ ਮੰਗਣਾ ਹੈ ਉਹ ਜੀ ਹੋਰ ਦੁਨੀਆਂ ਦੇ ਪਦਾਰਥ ਨਾ ਮੰਗੂੰ ਕਿ ਮਹਾਰਾਜੇ ਬਾਸੋਂ ਜਾਚਣਾ ਕਰੂੰ ਮੈਂ ਤੇਰੇ ਬਿਹੁ ਮਿਲਾ ਮਹਾਰਾਜੇ ਕਹੇ ਤੇਰੇ ਪਤਿਰ ਦੇ ਪਰਮੇਸ਼ਰਾ ਉਹਦੇ ਨਾਮ ਮਨਾਲੂ ਮੇਰੇ ਤੇ ਕਿਰਪਾ ਕਿਸ਼ਤੀ ਕਰੋ ਆਪੋ ਕੱਦ ਉਪਾਏ ਆਪੀ ਵਿਖੇ ਸੰਤ ਜੀ ਮਹਾਰਾਜ ਸਾਹਿਬ ਦੱਸਦੇ ਨੇ ਕਿ ਭਾਈ ਇਹ ਪਰਮੇਸ਼ਰ ਇਹ ਹੈ ਜੀ ਹੈ ਪਰ ਉਪਾਏ ਫਾਰਿਜ ਨੇ ਪੰਜੇ ਤੱਕ ਵੀ ਇਹਨਾਂ ਪੈਦਾ ਕੀਤੇ ਹੈ ਮੂਹ ਤੱਕ ਨੂੰ ਉਸ ਨੇ ਪੈਦਾ ਕੀਤਾ ਸਾਰੇ ਸੁਖ ਨੂੰ ਸੁਖੀ ਵੀ ਨੇ ਪੈਦਾ ਕੀਤੀ ਹੈ ਸੁਖੀਰ ਸੁਖੀ ਵੀ ਨੇ ਪੈਦਾ ਕੀਤੀ ਹੈ ਸਾਰੇ ਬ੍ਰਹਮਾ ਵੀ ਸੁਖੀ ਆਦਿਕ ਦੇਵਤੇ ਗੈਂਤ ਮਨੁੱਖੋ ਨਾਗ ਪਸ਼ੂ ਪੰਛੀ ਸਭ ਮਹਾਰਾਜ ਉਸ ਨੇ ਆਪ ਹੀ ਪੈਦਾ ਕੀਤੇ ਹਨ ਆਪੀ ਵਿਖੇ ਆਪ ਇਹਨੂੰ ਪੈਦਾ ਕਰਕੇ ਵੇਖ ਰਿਹਾ ਹੈ ਸਾਰੇ ਨੂੰ ਦੇਖਦਾ ਉਹ ਨਦੀਕਤ ਉਹ ਜੋ ਕੋਈ ਕਹਿੰਦੀ ਮੰਦੀ ਹੈ ਕੋਈ ਨੂੰ ਦੇਖਣ ਵਾਲਾ ਦਿਸਤਾਰੂ ਵੀ ਆਤੀ ਹੈ ਸਾਰੇ ਨੂੰ ਆਪ ਹੀ ਪਛਾਣ ਕਰਵਾਹਾ ਪਰ ਉਸ ਆਪ ਹੀ ਤਾਰੇ ਸਾਰੇ ਨੂੰ ਉਹ ਸੁਭ ਕੁ ਨੇ ਪਛਾਣ ਕਰਵਾਹਾ ਆਪ ਨੂੰ ਦੇਖਾਰੀਆਂ ਦੇ ਸਭ ਕੋਣ ਦੇਖਦਾ ਇਹ ਕੋਈ ਠੀਕ ਸਰਵਾ ਦੇ ਗੁਣ ਹਨ ਤੇਰੇ ਅੰਦਰ ਹੰਕਾਰ ਹੈ ਸਾਧਨਾ ਦਾ ਮੇਰਾ ਦੀ ਕਿਰਪਾ ਕਰਕੇ ਦੇਖਣ ਵਾਲਾ ਹੈ ਉਸ ਮੇਰੇ ਕਿਸ ਦੀ ਇਹੋ ਹੀ ਮੇਰੇ ਦਾ ਸੀਯਕਤਾ ਹੀ ਸੀਦੇ ਦੂਰ ਦਸਤੀਏ ਮੇਰੇ ਦੂਦੀ ਕੀ ਨੂੰ ਕਹਿ ਰਿਹਾ ਹੈ ਇਹ ਅੱਖਾਂ ਕੇ ਸ਼ਰਮਾ ਮੇਰੇ ਹੁੰਦਾ ਹੈ ਦੂਰ ਕੋਈ ਜਿਹੜੀ ਅੱਖਾਂ ਤੇ ਪਰੇ ਹੋਵੇ ਅੱਖ ਜੇ ਦੂਰ ਦੀ ਨਾ ਦੇਖਵਾਈ ਕੋਈ ਨਹੀਂ ਦੂਰ ਕਹਿ ਰਿਹਾ ਹੈ ਇਹ ਆਇਕਾਂ ਦੂਰ ਮੰਨਿਆ ਹੈ ਅਤੇ ਇਸ ਤਰ੍ਹਾਂ ਮੇਰੇ ਤੋਂ ਦੂਰ ਦੂਦੀ ਕੀ ਨੂੰ ਕਹਿਣਾ ਬਣਦਾ ਹੈ ਈੇ ਨੇੜੇ ਕਈ ਨੇੜੇ ਅੰਤਜਨ ਵੀ ਨੇੜੇ ਹੀ ਹੈ ਇਹ ਕਰਕੇ ਪ੍ਰਾਣ ਵੀ ਨੇੜੇ ਹੈ ਸਰੀਰ ਵੀ ਨੇੜੇ ਹੈ ਇੰਦਰੀਏ ਵੀ ਨੇੜੇ ਹੀ ਹੁੰਦੇ ਨੇ ਕਹੇ ਜੇ ਦੂਰ ਕਿਵੇਂ ਕਹਈਏ ਬੇਸਕਾਲ ਬਸੂ ਪ੍ਰਸੋਗ ਵਾਤ ਹੋਣਾ ਹੀ ਕਰਕੇ ਉਸ ਵਰਗ ਹੈ ਗੁਰਮੀਸ਼ਰ ਕਹਿਣਾ ਬਦਲ ਨਹੀਂ ਹੈ ਜਿਨ ਤੇਰੇ ਸੰਗੀ ਜਾਣਿਆ ਜਿਨ ਮਹਾਰਾਜ ਇਸ ਪ੍ਰਕਾਰ ਦੀ ਸੁਖਿਆਤ ਤਾਂ ਹੁੰਦੀ ਹੈ ਜਿਨਾਂ ਨੇ ਕਦੀ ਅਕਾਲ ਪੁਰਖ ਨੂੰ ਨਾਲ ਪਾਈ ਜਾਣਿਆ ਹੈ ਉਹ ਰਾਵੇ ਸਦਾ ਹਦੂ ਉਹ ਨੂਰ ਸਨਮੁਖੋ ਦ੍ਰਿਸ਼ਾ ਰੂਪ ਦੇਖ ਕੇ ਕਦੀ ਅਕਾਲ ਪੁਰਖ ਦੇ ਰੰਗ ਨੂੰ ਮਾਣ ਗਏ ਆਂਧੇ ਤੀ ਚੱਲ ਗੁਰ ਕੈ ਭਾਗ ਗੁਰੂ ਆਪਿ ਜੋਗ ਨੂੰ ਰਾਵੇ ਗੁਬਰਾਸੂ ਸ਼ੌਂਕ ਪਹਿ ਪਰ ਸ਼ੌਂਕ ਨਿਵਾਨ ਦੀ ਯਾਤਰੀ ਦੰਗਰੀ ਸਾਹਿਬ ਦੇ ਤਾ ਇਨਸਾਨ ਹੋ ਕੇ ਚੱਲਣਾ ਕਰ ਮਨ ਦੇ ਨਰਾਜ ਹੈ تیر ਆਪਣਾ ਜਿਨਿ ਆਪਣੇ ਪਿਆਰੇ ਬੇਨੰਜ ਨੂੰ ਰਾਮ ਮੰਨਣਾ ਕਰੇਗੀ ਇਹ ਕਹੇ ਜੋ ਸੱਚ ਸਵਾ ਰਾਮ ਜੋ ਉਚਾਰਨਾ ਕਰੇਗੀ ਆਪਣੇ ਪਿਆਰੇ ਨੂੰ ਕੋਈ ਸੱਚ શ્રી ਕਸ਼ਨਾ ਆਏਗੀ ਰਹਾਉ ਕבד ਰੱਤੀਆ ਸੁਹਾਗਣ ਗੁਰੂ ਜੀ ਸਾਹਿਬ ਦੀ ਸੇਵਾ ਕਰਦੀਆਂ ਹੁਣ ਉਹ ਮਹਾਂਪੁਰਖ ਲੋ ਆਜੂਏ ਮੰਦਰੀਪ ਸਾਹਿਬ ਦੇ ਸਾਥੇ ਆਉਣੇ ਹਨ ਸੱਚਾ ਸਾਉਦੇ ਸ਼ਿੰਗਾਰ ਉਹਨਾਂ ਦੇ ਕੋਲ ਸ਼ਿੰਗਾਰ ਕਿਹੜਾ ਜੀ ਤੇ ਪ੍ਰਮੇਸ਼ਰ ਮੋਹਿਆ ਗਿਆ ਜੰਮੇਨ ਸਕੇ ਜੀ ਸਾਡੇ ਸ਼ਬਦ ਦਾ ਸ਼ਿੰਗਾਰ ਭਾਈ ਉਹਨਾਂ ਨੇ ਘੜਿਆ ਹੋ ਹਰ ਵਕਤ ਸ਼ਬਦ ਦੀ ਕਮਾਈ ਕਰਦੇ ਹਨ ਹਰ ਵਾਰ ਪਾਉਣ ਧਰ ਆਪਣ ਉਹਨਾਂ ਨੇ ਹਰੂ ਰੂਪੇ ਵਰਤਿਆ ਅਕਾਰ ਮੂਰਤ ਵਰ ਬਾਹੁਨਾਸੀ ਆਪਰੇ ਕਾਰਨ ਕਾਰਮ ਕਰਦੇ ਅੰਦਰੂਪ ਆਲਣ ਦੇ ਸਾਚੀ ਰੂਪ ਕਰਕੇ ਮੁਰਕਾ ਹੇਤ ਪਿਆ ਮਾਰੇ ਪ੍ਰਾਪਤ ਕੀ ਕਰਦੇ ਸਭ ਜੀ ਦੇ ਨਾਲ ਹੋਣੇ ਕਿ ਤੁਆ ਆਪ ਤਾਣਾ ਵਾਰ ਜੁਆ ਪਛਤ ਕੀ ਤਾਏ ਨੇ ਜੇਰ ਕਾ ਹੇਤ ਪਿਆ ਗੁਰੂ ਸਾਹਿਬ ਦੀ ਹੇਤੂ ਕਾਰਨ ਹੁੰਦੇ ਵਾਹਿਗੁਰੂ ਦੇ ਪਿਆਰ ਲਾਉਣ ਦਾ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਹੇਤ ਕੀਤਾ ਹੈ ਉਹਨਾਂ ਦਾ ਪਿਆਰ ਵਾਹਿਗੁਰੂ ਦੇ ਅਸਤਿਤਾਂ ਤੁਤੋਤਾ ਰੂਪ ਜਿਹੜਾ ਵਜਿਆ ਹੈ ਦੀਦ ਸੁਹਾਵੀ ਹਰ ਰੰਗ ਰਵੇ ਉਹਨਾਂ ਦੀ ਅੰਤ ਕਰਨ ਲਈ ਸੇਵਾ ਸੇਵਨੀ ਤਾਰ ਉਹੋ ਹੀ ਸਰਬ ਰੂਪੀ ਵਿਸਾਈ ਦੀ ਤੇ ਵੀ ਹੋਈ ਹੈ ਜੋ ਹਰਿ ਦੇ ਗੁਣਾਂ ਨੂੰ ਬਗਾਇ ਉਚਾਰੁ ਰਹਿਨੁ ਸੰਤਿ ਭਰੇ ਭੰਦਾ ਜੋ ਨਿਰੰਭਰ ਕੰਨੁ ਕਿਰਪਾ ਰੇ ਭਗਤਿ ਜੀ ਮਾਰਾ ਲਵਾ ਲਾ ਘਰੁ ਤੇ ਰਹਿਨੁ ਜੋ ਪ੍ਰਭ ਪ੍ਰੀਤਿ ਤੇ ਮਾਨਿ ਵਸਾ ਕੋ ਪਿਆਰਾ ਪ੍ਰਭ ਹੈ ਜਿਹੜਾ ਹੈ ਬਾਪਾ ਹੈ ਜਿਨ੍ਹਾਂ ਦੇ ਮਨ ਚ ਵਸ ਜਾਂਦਾ ਹੈ ਸਭ ਤੋਂ ਦੇ ਅਧਾਰ ਹੈ ਇਸ ਦੁਨਿਆ ਦੇ ਤਨ ਆਸਰਾ ਗੁਰੂ ਵਾਹ ਸੱਚਾ ਦੇਨ ਵਾਲਾ ਹੈ ਇਰੇ ਸਾਲਾ ਹਨ ਆਪਣਾ ਜੀ ਆਪਣੇ ਪਤੀ ਜਾਣ ਕੋ ਉਸ ਨੂੰ ਸਲਾਉਂਦੇ ਹਨ ਕਹੇ ਹੋਰ ਸਭ ਬਲੇ ਹਾਰ ਜਾ ਨਾ ਮਨ ਉਹ ੁਰਖਾਂ ਤੇ ਹੀ ਸਭਾ ਬਲੇ ਹਾਰ ਕੁਰਬਾਨ ਜਾ ਜੀ ਉਸ ਸਹੀਆਂ ਤੋਂ ਬਾਲ ਤਾਨੁ ਅਰਤੀ ਤੇਰ ਦੂਰ ਮਨ ਨੂੰ ਮਨੂਦ ਜੇ ਗੀਂਦੇ ਮਨ ਨੂੰ ਨਵਰ ਛੱਡ ਗੀਂਦੇ ਤਨ ਦੀ ਬਰੋਦੀ ਸ੍ਰੀਆ ਵਿੱਚ ਜੋ ਵੀ ਇਹ ਹੰਕਾਰ ਵੀ ਸਕਦੀ ਏ ਇਹ ਕਹਿ ਲਾਗਾ ਪਾ ਵਰਨਣ ਕਰਨੀ ਲੱਗੇ ਰਹੀ ਏ ਜਿਨ੍ਹਾਂ ਨੇ ਇੱਕ ਪਛਾਣਿਆ ਜਿਨ੍ਹਾਂ ਨੇ ਇਸ ਤਰ੍ਹਾਂ ਦਾ ਪਿਆਰ ਕਰੀਏ ਜਿਨ੍ਹਾਂ ਨੇ ਕਰਵਾਹ ਰੂਪ ਨੂੰ ਪਛਾਣ ਲਿਆ ਹੈ ਜੀ ਆ ਭਾਉ ਤੁਪਾ ਗਾਉਂਦ ਬਾਉ ਦੀ ਅਨੰਦ ਨੂੰ ਚੱਕ ਦਿੱਤਾ ਹੈ ਸਤਿ ਵਰਮਸ ਨਾਮ ਪਛਾਣੀ ਏ ਗੁਰਮਖੰਡ ਦੀ ਸੰਗਤ ਕਰਕੇ ਪਰਮੇਸ਼ਰ ਦਾ ਨਾਮ ਪ੍ਰਾਪਤ ਹੁੰਦਾ ਹੈ ਨਾਮ ਕਰਕੇ ਮੁਖੀ ਪੁਰਾ ਜਾਇਆ ਉਹ ਬ੍ਰਹਮਣੀ ਕਹਾਣੀ ਦਾ ਹੈ ਨਾਨਕ ਸੱਚ ਸੁਮਾ ਜਿਹਦੇ ਉਹ ਸੱਚ ਸਰੂਪ ਹੈ ਉਸਦੇ ਸਮਾਜ ਆਈਗਾ ਹੈ ਸਿਰੀ ਰਾਗ ਮਹੱਲਾ 3 ਹਰ ਦੀ ਸੱਚਾ ਸਤਿ ਤੂੰ ਸਰਗੁਣ ਨੂੰ ਜੰਨ ਹੈ ਹਰੀ ਤੂੰ ਕਿੱਥੇ ਵੀ ਸੱਚਾ ਸੀ ਕੋਈ ਵੀ ਸੱਚ ਸਰੂਪ ਹੈ ਅੱਗੇ ਨਹੀਂ ਮਾਰਾ ਸਤਿ ਸ਼੍ਰੀ ਅਕਾਲ ਕਿ ਹੋਵੇਗਾ ਸਾਥ ਤੇ ਤੇਰਾ ਤੀਰੈ ਤੇ ਹੀ ਮਾਰਾ ਇਹਦੇ ਕੀਦੇ ਦਸਤਰ ਦੇ ਅੰਦਰ ਹੈ ਸਭ ਕੋ ਤੇਰੇ ਕੀ ਮਾਇਰਤੀ ਵਾਸਤੂ ਕੋ ਤੀਰ ਕੋ ਰੱਖਿਆ ਹੋਇਆ ਹੈ ਸਭ ਕੋ ਤੇਰੇ ਸਕੇ ਕਾਰਸ਼ਾ ਹਬੀਬੇ ਅੰਦਰ ਪ੍ਰਾਪਤੀ ਸਿਖੀ ਦੇ ਸਭ ਕੋ ਬੰਨਿਆ ਹੋਇਆ ਹੈ ਕੋਈ ਤੇ ਹਕੂਮਤ ਕੀਰੇ ਕਿਹ ਕਿਹਕ ਹੈ ਲੱਖੇ ਚੌਰਾਸੀ ਹੀ ਕਰਸਦੇ ਸਿਰੇ 148 ਲੱਖ ਦੀਨ ਵਾਲੇ ਗੀਰੋ ਕਰਸਦੇ ਸਿਰ ਦੇ ਹੈ ਨਹੀਂ ਪ੍ਰਾਪਤ ਹੁੰਦਾ ਤੂੰ ਮੇਨੋ ਗੋਰਤੋ ਇੱਤੇ ਪੀਰ ਗੁਰੂ ਨਾਨਕ ਸਾਹਿਬ ਜੋ ਮੁਸਲਮਾਨਾਂ ਦੇ ਵੀ ਗੁਰੂ ਹਨ ਜੋ ਮੁਸਲਮਾਨਾਂ ਦੇ ਵੀ ਪੀਰ ਹਨ ਉਹ ਗੁਰੂ ਪੀਰ ਯਾਰ ਪੀਰ ਜਗਤ ਗੁਰੂ ਦਾਦੇ ਦੇ ਮੇਰ ਤੇ ਜਿਨੇ ਕਿਸੇ ਨੇ ਪ੍ਰਾਪਤੀ ਨਹੀਂ ਹੋਈ ਹੈ ਜਿਨ ਗੁਰ ਤੇ ਕੀੜਾ ਬਿਨਾਂ ਗੁਰੂ ਸਾਹਿਬ ਦੇ ਮਿਲੇ ਤਾਂ ਤੀੜ ਕੀ ਰਹਿੰਦੀ ਹੈ ਜੰਮਨ ਮੰਨ ਦੀ ਤੀੜੇ ਜਾਂਦੇ ਆਂਦੇ ਆ ਕਾਲ ਦੇ ਵਿੱਚ ਤੀੜੇ ਜਾਂਦੇ ਆਂਦੇ ਆ ਕ੍ਰਿਸ਼ਨਾ ਦੇ ਵਿੱਚ ਤੀੜੇ ਜਾਂਦੇ ਆਂਦੇ ਆ ਮਾਇਆ ਦੇ ਵਿੱਚ ਤੀੜੇ ਜਾਂਦੇ ਹਨ ਚਿੰਤਾ ਦੇ ਵਿੱਚ ਤੀੜੇ ਜਾਂਦੇ ਹਨ ਬਿਨਾਂ ਗੁਰੂ ਪੀਰ ਦੇ ਬਧਨ ਹਨ ਉਹਨਾਂ ਦੇ ਮਿਲਿਆਂ ਤੋਂ ਬਗੈਰ ਹਰ ਜੀਉ ਬਖਸ਼ਿ ਬਖਸ਼ ਲੈ ਹਰ ਜੀਉ ਬਖਸ਼ਿ ਹਰਿ ਅਕਾਲ ਪੁਰਖ ਨੂੰ ਬਖਸ਼ੇ ਇਹਨਾਂ ਦੁਨੀਆਂ ਵਾਸਤੇ ਗੁਰੂ ਸਾਹਿਬ ਇਹ ਦੁਨੀਆ ਨੂੰ ਬਖਸ਼ਣ ਵਾਲੇ ਕੋਈ ਗੁਰੂ ਸੂਰ ਮਹਾਰਾਜਾਂ ਕੋ ਧਾਰੋ ਤਾਂ ਸਰਗੁਣ ਸੰਸਾਰ ਵਿੱਚ ਆਏ ਹੈ ਜਿਨ੍ਹਾਂ ਨੂੰ ਮਹਾਰਾਜ ਸਾਹਿਬ ਬਖਸ਼ ਲੈਂਦੇ ਹਨ ਬਖਸ਼ ਲੈ ਹਰ ਜੀ ਦੇ ਬਖਸ਼ੇ ਹੋਏ ਨੇ ਕਿਉਂਕਿ ਉਹ ਸਰਗੁਣ ਦੁਨੀਆ ਵਾਸਤੇ ਇਹਨਾਂ ਨੂੰ ਮਹਾਰਾਜ ਬਖਸ਼ ਲੈਂਦੇ ਆ ਉਸ ਸਦਾ ਸਰੀਰ ਇਹਨਾਂ ਨੂੰ ਸਦਾ ਸੁਖੀਂ ਤੇ ਹੁੰਦਾ ਹੈ ਇਹ ਲੋਕ ਗੀਤ ਪ੍ਰਲੋਕ ਚ ਵੀ ਸਵਾਸੇ ਖੁੰਦਾ ਹੈ ਗੁਰ ਪ੍ਰਸਾਦੀ ਸੇਵ ਕਰੀ ਸਭਰਾਂ ਦੀ ਕਿਰਪਾਲਤਾ ਜੇ ਹੋਵੇ ਗਈ ਤਾਂ ਤੈਨ ਤਕੀ ਜਾਂਦੀ ਮਹਾਰਾਜੀ ਹੱਥ ਜ਼ਹਿਰ ਗੰਧੀਰੈ ਸੱਚਾ ਜ਼ਹਿਰ ਨਿਰਹਲ ਹੈ ਜੀ ਦੂਰਾ ਹਾ ਆਤਲ ਆਸ ਪਰ ਸ੍ਰੀਪਾ ਮਨ ਮੇਰੇ ਨਾਮ ਰਤੂਰ ਸੁਖ ਹੋਵੇ ਜੀ ਮਨ ਮੇਰੇਾਰੇ ਮਹਾਰਾਜੇ ਸੁਖ ਚਾਹੁੰਨੇ ਹੈ ਵਾ ਨਾਮਿਕ ਰੰਗੇ ਜਾਣੇ ਕਰਕੇ ਹੋਦਾ ਸੁਖਰਾਜ ਕੋ ਹੋਵੇਗਾ ਗੁਰਮਤਿ ਨਾਮ ਸਲਾਹੀਏ ਨਾ ਹੰਡੀ ਗੁਰਮਤਿ ਦੁਆਰਾ ਸਲਾਣਾ ਕਰੀਏ ਤਾਂ ਹੀ ਆਪਣੀ ਮਤ ਨਾਲ ਉਸਲਾ ਜਾ ਸਕਦਾ ਸਤਿਗੁਰੂ ਦੀ ਹੰਮ ਮਾਫੀ ਧਾਰ ਕੇ ਆਪਾਂ ਤਾਂ ਹੰਮ ਗੁਰੂ ਕੋ ਸਲਾਣਾ ਕਰੀਏ ਪੂਜਾ ਅਵਰ ਨਾ ਕੀਏ ਕੋਈ ਵਾਹਿਗੁਰੂ ਤੋਂ ਬਿਨਾਂ ਦੂਸਰਾ ਰਸਤਾਂ ਚ ਕੋਈ ਨਹੀਂ ਜੇ ਨਾਮ ਨਹੀਂ ਸਲਾਈਏ ਐਸੀ ਪਾਲਸ ਕਹਾ ਵਰਤਦੀ ਹੈ ਇਹੇ ਸੇ ਤਾਂ ਤਸਵੀਰ ਨਹੀਂ ਜੀ ਜੀ ਨੇ ਐ ਮਾਰਾ ਤੇ ਜਨਾ ਹੋਰ ਦੂਸਰਾ ਕੋਈ ਨਹੀਂ ਦਸਦਾ ਹੈ ਰਹਾਉ ਧਰਮ ਰਾਏ ਨੂੰ ਹੁਕਮ ਹੈ ਉਹ ਧਰਮ ਰਾਜਾ ਨੂੰ ਅਕਾਲ ਪੁਰਖ ਵਾਹਿਗੁਰੂ ਦੀ ਆਗਿਆ ਹੈ ਹੁਕਮ ਹੈ ਬਹਿ ਸੱਚਾ ਧਰਮ ਜਿਵੇਂ ਕੋ ਭਾਈ ਤੋਂ ਪਰਲੋਕ ਵਿੱਚ ਸੱਚੇ ਧਰਮ ਦਾ ਵਿਚਾਰ ਨਿਰਣਾ ਕਰਿਆ ਕਰ ਦੂਜੇ ਭਾਈ ਦੁਸ਼ਤ ਆਤਮਾ ਜਿਹੜੇ ਦੁਆਦ ਭਾਵਾਰੇ ਪੁਰਖ ਹੈ ਜਿਹੜੇ ਦੁਸ਼ਤ ਪੁਰਖ ਹੈ ਜਿਹੜੇ ਜਿਨ੍ਹਾਂ ਨੂੰ ਪਿਆਰੀ ਲੱਗਦੀ ਹੈ ऐसी आत्मा मन वाली पुरखान ओ तेरी सरकार ओ तेरी सरकार परजा है तेरी ओ परजा रिया है तेरी हर शबदे ते उनों दा कार हुक्म है अब ये आत्मी हर गुण ताश मन जो अदब तान रूप जो परमेश्वर है ओ दी प्राप्ति वाले महापुरखान जिन्ना दे अंदर होए गुण दा तापर खजाना ਉਹਨਾਂ ਦੇ ਮਨ 'ਚ ਲੱਗਿਆ ਹੋਇਆ ਹੈ ਜਪ ਹੈ ਇੱਕ ਮੋਰਾ ਇੱਕ ਰਖ ਮੜਾਲੀ ਪਰਮੇਸ਼ਰ ਦਾ ਨਾਮ ਜਪਦੇ ਹਨ ਉਹਨ ਕੀਤੇ ਦਾ ਧਰਮ ਰਾਹ ਕਰੇ ਉਹਨਾਂ ਦੀ ਧਰਮ ਰਾਹ ਹੋ ਬਲਕੇ ਨਾਨਕ ਧਰਮ ਐਸੇ ਜਿਹਦਾ ਕਿ ਕੋ ਅਬਲ ਤਾਂ ਜਾਂਦੇ ਨਹੀਂ ਹੋ ਪਰ ਜੇ ਜਨਕਵੰਨੀ ਤੇ ਜਨਨ ਦੀ ਜੀ ਹੋ ਜਾਵੇ ਦੇਖਣ ਵਾਸਤੇ ਉਹ ਧਰਮਰਾਜ ਆ ਉਹਨਾਂ ਦੀ ਪਹਿਲ ਕਰਦਾ ਹੈ ਮੱਲੇ ਸਵਾਰ ਲਿਹਾ ਜੇ ਧੰਨਵਾਹ ਰੂਧੂ ਨੂੰ ਬਣਾਉਂਦਾ ਇਹਨੇ ਹੀ ਮਹਾਕ੍ਰਪਾ ਦਾ ਕੀਤਾ ਮੈਂ ਬਾਤੀਆਂ ਦੇ ਹਰ ਵਕਤ ਬਾਪ ਆ ਰਹਿੰਦੇ ਕੋਈ ਸੰਗਤ ਕਰਕੇ ਮੇਰਾ ਵੀ ਉਦਾਰ ਹੋ ਜਾਵੇਗਾ ਮਾਨਕੀ ਬਿਕਾਰ ਮਨ へ ਤਜਾ ਜਿਹੜਾ ਪੁਰਸ਼ ਭਾਈ ਮੰਨ ਦੇ ਅੰਦਰ ਕੋਈ ਵਕਾਰ ਨਾ ਵਸਦੀ ਵੱਲੋਂ ਮਨਾ ਕਰਨ ਵਾਲੇ ਨਹੀਂ ਦੇਨੋ ਕਰਨ ਵਾਲੇ ਉਹਨੂੰ ਸੰਗਤ ਦੁਆਰਾ ਮਨਾ ਕਰ ਦਿੱਤੇ ਗਈ ਸੰਗਤ ਨੂੰ ਮਨਾ ਕਰ ਲਿਆ ਕਿ ਆਉਗਣ ਨਹੀਂ ਕਰਨੇ ਚਾਹੀਦੇ ਉਹਨਾਂ ਨੇ ਮਨ ਦੇ ਵਿਕਾਰਾਂ ਨੂੰ ਮਨ ਦੇ ਵਿੱਚੋਂ ਪਿਆ ਕਰਨੇ ਮਨ ਮਨਾ ਕਰ ਦੇਵੇ ਤਿਆਗ ਦੇਵੇ ਤਿਆਗ ਦਾ ਤਿਆਗ ਕਰੇ ਮਾਲਕੀ ਦਾ ਮੋਹ ਅਗਨ ਮੋਹ ਸਰੀਰ ਦਾ ਨਾ ਫੁਰੇ ਨਾਮ ਤੋਂ ਗੁਨਾਹਾਂ ਦਾ ਹੰਕਾਰ ਨਾ ਘੁਰੂ ਜੁਲੂਗ ਜੋ ਮੰਨਣਾ ਹੈ ਆਤਮਾ ਰਾਮ ਪਛਾਣਿਆ ਜੋ ਬ੍ਰਹਮਾਤਮਾ ਸਾਰਿਆਂ ਦੇੰਦਰ ਰਾਮ ਹਨ ਉਸ ਨੂੰ ਪਛਾਣ ਲਿਆ ਜਿਨਾਂ ਨੇ ਕਹ ਜੀ ਨਾਮ ਸਮਾਏ ਕੋਈ ਇਹ ਨਾ ਦਮਨ ਨਾਮ ਵਿੱਚ ਸਮਾ ਜਾਂਦਾ ਮਾਸਤ ਹੋ ਜਾਂਦਾ ਹੈ ਦਿਨ ਸਤਗੁਰੂ ਮੁਕਤ ਨਾ ਪਾਈਓ ਸਤਗੁਰੂ ਸਾਹਿਬ ਤੋਂ ਬਿਗਾਰ ਮੁਕਤ ਨਹੀਂ ਕੋਈ ਭਾਰੀ ਪਾਸ ਸਕਦਾ ਹੈ ਮਨ ਵਿੱਚ ਫਿਰ ਆ ਦੀਵਾਨ ਨੂੰ ਮਨ ਮੁਖ ਦੇ ਵਿਵਾਨ ਕਾਂਗਲੇ ਨੂੰ ਕਿਹਦੇ ਫਿਰਦੀ ਆ دیਵਾਨੀ ਹੋਏ ਤੇਰੇ ਛਲੇ ਹਨ دیਵਾਨਾਂ ਕਚਹਿਰੀਆਂ ਕੁਚਾਰੀਆਂ ਚ ਕਦੇ ਕਰਨ ਦਾ ਆਇਆ ਦੀ ਕਚਹਿਰੀ ਵਿੱਚ ਕਦੇ ਸਰਗ ਦੀ ਕਚਹਿਰੀ ਵਿੱਚ ਕੰਮ ਕਰਮਾਂ ਕਰਕੇ ਕਦੇ ਬਾਕੀਆਂ ਦੀ ਕਚਹਿਰੀ ਵਿੱਚ ਬਾਤ ਕਰਕੇ ਇਹ دیਵਾਨ ਦਿਵਾਨਾਂ ਕਚੇਰੀਆਂ ਕਚੇਰੀਆਂ ਜੀ ਕਿਸਾਨ ਕਿਰਿਆ ਫਿਰਦਾ ਹੈ ਸਾਡੇ ਨਾਲ ਕੰਮ ਕਥਨੀ ਬਦਨੀ ਕਰੀ ਜੀ ਸਾਡੇ ਸਭ ਨੂੰ ਜਾਣਿਆ ਨਹੀਂ ਕਥਾ ਵੀ ਕਰੀ ਜਾਂਦਾ ਹੈ ਕਿਉਂ શ્રી ਵੀ ਚੰਗੀ ਕਰਨ ਜਾਂਦਾ ਹੈ ਜਿਵੇਂ ਮਾਹੇ ਸਮਾਹ ਗ੍ਰਹਾ ਕਰਕੇ ਮਾਇਆ ਵਿੱਚ ਟਿਕ ਲੱਗਾ ਹੋਇਆ ਹੈ ਕਿਉਂ શ્રી ਕਰਕੇ ਹੀ ਮਾਇਆ ਵਿੱਚ ਟਿਕ ਲੱਗਾ ਹੋਇਆ ਹੈ ਕਿਉਂ ਜਿਵੇਂ ਮਾਇਆ ਚ ਸਮਾਹ ਰਹਿੰਦਾ ਚਿਤ ਵਾਹੀ ਵੀ ਕੋਈ ਸਿਮਰਤ ਨਹੀਂ ਜੁੜਿਆ ਹੋਇਆ ਇਸ ਕਰਕੇ ਸਬਦ ਨੂੰ ਜਾਣਣਾ ਨਹੀਂ ਸਬਦ ਜਾਣੇ ਦੇ ਨਾਲ ਮੁਕਤ ਨਹੀਂ ਹੋ ਸਕਦਾ ਸਾਦ ਕੋਈ ਆਪੇ ਆਪ ਹੈ ਜਿਸ ਨੂੰ ਹੋਣੀ ਬੰਦੇ ਨੂੰ ਸਭ ਕੋ ਜਾਣਨਾ ਆਪੂਰੀ ਕੀ ਹੈ ਤੁਮੇਸ਼ਰ ਦੂਜਾ ਅਵਰ ਨਾ ਕੋ ਕੋਸੂng ਦੂਸਰਾ ਅਵਰ ਸਥਾਨ ਕੋ ਹੋਰ ਕੋਈ ਨਹੀਂ ਹੈ ਜੋ ਬੁਲਾਏ ਕਿਉਂ ਬੁਲੀ ਅਸੇ ਬਾਈ ਗੁਰੂ ਮੇਰਾ ਵਾਹਿਗੁਰੂ ਸਾਥ ਨੂੰ ਬੁਲਾਉਂਦਾ ਹੈ ਉਸੇ ਪ੍ਰਕਾਰ ਸਾਡਾ ਬੋਲਣਾ ਹੁੰਦਾ ਹੈ ਜਾਂ ਆਪ ਬੁਲਾਇ ਰਸੂਰ ਉਸ ਨੂੰ ਬੋਲਦੇ ਉਹਨਾਂ ਜਦੋਂ ਆਪ ਮਾਰਾ ਸਾਹ ਬੁਲਾਉਂਦਾ ਹੈ ਗੁਰਮੁਖ ਬਾਣੀ ਬ੍ਰਹਮ ਹੈ ਗੁਰਮੁਖ ਦੀ ਬਾਣੀ ਚ ਬ੍ਰਹਮ ਵਸਿਆ ਹੋਇਆ ਹੈ ਹਰ ਵਕਤ ਬ੍ਰਹਮ ਸੁਵੰਦੀ ਬਾਣੀ ਬੋਲਦੇ ਹਨ ਗੁਰਮੁਖ ਆਵਦਨ ਲੇਲਾ ਆਵਾਹੂ ਉਹਨਾਂ ਦੇ ਸ਼ਬਦ ਉਪਦੇਸ਼ ਕਰਕੇ ਬ੍ਰਹਮ ਦਾ ਮਲਾਕ ਹੁੰਦਾ ਹੈ ਨਾਨਕ ਨਾਮ ਸਮਾਲੀਂ ਨਾਨਕ ਜੀ ਤੁਸੀਂ ਮਾਰਾਬ ਗੁਰਮੁਖੋਂ ਕਿਰਪਾ ਕਰੋ ਤੈ ਮਾਰਾ ਕਨਹੋ ਪਿਆਰਿਆ ਨਾਮ ਨੇ ਸੰਭਾਲ ਯਾਦ ਕਰ ਜਿਤ ਸੋਇਆ ਸੁਖ ਹੋਵੇ ਜਿਸ ਨਾਮ ਨੇ ਸੇਵਨੇ ਕਰਕੇ ਤੈਨੂੰ ਵੀ ਆਤਮ ਸੁਖ ਦੀ ਪ੍ਰਾਪਤੀ ਹੋ ਜਾਵੇ